ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਕਿਵੇਂ ਹੋ? ਠੀਕ ਹੋ? ਉਮੀਦ ਕਰਦੀ ਹਾਂ ਸਾਰੇ ਠੀਕ ਹੋਣਗੇ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਲਓ ਜੀ, ਆਪਾਂ ਅੱਜ ਲੈ ਕੇ ਆ ਗਏ ਆ ਨਵਾਂ ਬਲੌਗ। ਅੱਜ ਤਰੀਕ ਹੈਗੀ ਆ 2 ਤੇ ਦਿਨ ਹੈਗਾ ਵੀਰਵਾਰ ਦਾ। ਤੇ ਹੋਰ ਸਾਰੇ ਕਿਵੇਂ ਹੋ? ਤੇ ਜਿਹੜੇ ਮੇਰੇ ਵੀਰ ਜਾਂ ਭਰਾ ਪਹਿਲੀ ਵਾਰ ਮੇਰੇ ਚੈਨਲ ਤੇ ਆਏ ਆ, ਤੇ ਮੇਰਾ ਚੈਨਲ Kuljeet kaur kaunke ਜਰੂਰ ਸਬਸਕ੍ਰਾਈਬ ਕਰ ਦਿਓ। ਚਲੋ ਜੀ, ਆਪਾਂ ਤੁਹਾਨੂੰ ਦਿਖਾਉਂਦੇ ਆ ਕਿਹੜਾ ਕਿਹੜਾ ਕੰਮ ਆ ਜਿਹੜਾ ਆਪਾਂ ਕੀਤਾ ਹੋਇਆ ਸ਼ੁਰੂ, ਤੇ ਬਣੇ ਰਹੋ ਮੇਰੇ ਬਲੌਗ ਦੇ ਨਾਲ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਜਿਹੜਾ ਪੱਥਰ ਦਾ ਕੰਮ ਆ ਜਿਹੜਾ ਆਪਣੇ ਹੋ ਚੁੱਕਿਆ ਸ਼ੁਰੂ। ਆਪਾਂ ਵਿਹੜੇ 'ਚ ਆ ਜਿਹੜਾ ਲਗਵਾ ਰਹੇ ਆ ਪੱਥਰ, ਇਹ ਮੋਟੀ ਟਾਈਲ ਵਾਲਾ ਪੱਥਰ ਆ। ਜਦੋਂ ਸਾਰਾ ਹੋ ਗਿਆ ਰੈਡੀ, ਆਪਾਂ ਤੁਹਾਨੂੰ ਦਿਖਾਵਾਂਗੇ। ਇਹ ਇੱਕ ਤਾਂ ਜਿਵੇਂ ਪਤਲੀ ਹੁੰਦੀ ਹੈ ਨਾ ਸਲੇਟ, ਉਵੇਂ ਨਹੀਂ ਹੈਗਾ ਜੀ ਇਹ, ਇਹ ਮੋਟੀ ਸਲੇਟ ਆ। ਤੇ ਤੁਹਾਨੂੰ ਮੈਂ ਇੱਕ ਮਿੰਟ ਦਿਖਾ ਵੀ ਦਿੰਨੀ ਆ ਨੇੜਿਓਂ। ਇਹ ਪੂਰੀ ਮੋਟੀ ਆ ਸਲੇਟ ਇਹ ਜਿਹੜੀ ਲੱਗ ਰਹੀ ਆ। ਇਹਦਾ ਕਲਰ ਆ ਜਿਵੇਂ ਗ੍ਰੇ ਜਿਹਾ ਕਲਰ ਆ। ਜਦੋਂ ਲੱਗ ਗਿਆ ਸਹੀ ਉਦੋਂ ਪਤਾ ਲੱਗਣਾ ਵਾ।
ठीक है, 2 बाई 2 अच्छा लग रहा है।
ਹਾਂ, 2 ਬਾਈ 2 ਦਾ, ਹਾਂਜੀ।
4 का बहुत बड़ा हो गया।
ਤੇ ਮੈਂ ਤੁਹਾਨੂੰ ਹੁਣ ਦਿਖਾਉਣੀ ਆ ਵੀ ਅੰਦਰ ਆਪਣਾ ਰੰਗ ਦਾ ਕੰਮ ਜਿਹੜਾ ਉਹ ਕਿੱਥੇ ਪਹੁੰਚ ਗਿਆ ਵਾ। ਰੰਗ ਵਾਲੇ ਵੀ ਆਪਣੇ ਅੰਦਰ ਲੱਗੇ ਹੋਏ ਆ। ਤਾਂ ਆਪਣੇ ਹੋ ਗਿਆ ਪਰ ਨਾ ਜੀ, ਆਪਾਂ ਲਾਈਟਾਂ ਰਖਾਈਆਂ ਸੀਗੀਆਂ, ਵੈਸੇ ਇਹਦੇ 'ਚ ਨਾ ਹਨੇਰਾ ਪੈ ਰਿਹਾ ਹੁਣ। ਇਹ ਜਦੋਂ ਸਾਫ਼ ਹੋ ਗਈ ਨਾ, ਉਹ 'ਚ ਚਾਨਣ ਬਹੁਤ ਹੁੰਦਾ। ਇਹ ਆਪਣੀ ਮਾਉਂਟੀ ਵਾਲੀਆਂ ਲਾਈਟਾਂ ਜਿਹੜੀਆਂ ਉੱਪਰ ਮਾਉਂਟੀ ਬਣੀ ਹੋਈ ਆ, ਤੇ ਇੱਥੇ ਨਾਲੇ ਰਹਿੰਦਾ ਆ ਸਾਰੇ ਕੱਪੜਾ ਪਾਇਆ, ਕਿਉਂਕਿ ਮਿੱਟੀ ਸਾਰੀਆਂ ਚੀਜ਼ਾਂ ਤੇ ਜਾ ਰਹੀ ਸੀ ਅੰਦਰ। ਜਿਵੇਂ ਪੇਂਟ ਫਸਟ ਟਾਈਮ ਕਰਾਇਆ ਨਾ, ਸੀਮੈਂਟ ਵਗੈਰਾ ਲਹਿੰਦਾ ਸੀ, ਕੁਛ ਨਹੀਂ ਹਲੇ ਦਿਸਣਾ ਤੁਹਾਨੂੰ। ਇੱਧਰ ਹਲੇ ਤਾਂ ਨੀਚੇ ਡਰਾਇੰਗ ਰੂਮ 'ਚ ਹੀ ਹੋਇਆ ਇਕੱਲਾ। ਤੇ ਉੱਪਰੋਂ ਮੈਂ ਤੁਹਾਨੂੰ ਦਿਖਾਉਣੀ ਆ, ਉੱਪਰੋਂ ਆਪਣਾ ਹੋ ਗਿਆ ਸਾਰਾ ਮਾਉਂਟੀ ਦਾ। ਆ ਦੇਖੋ ਜੀ, ਸਾਡੀ ਚਾਰਾਂ ਦੀ ਫੋਟੋ ਲੱਗੀ ਹੋਈ। ਇਹ ਹਮੀਦੀ ਪਿੰਡ ਆਪਣਾ ਕੀਤਾ ਸੀ ਸਨਮਾਨ। ਆ ਉੱਪਰੋਂ ਸਾਰਾ ਆਪਣਾ ਹੋ ਗਿਆ ਜੀ ਪੇਂਟ। ਛੱਤ ਦੇ ਉੱਪਰੋਂ ਦਿਖਾਉਂਦੇ ਆ ਤੁਹਾਨੂੰ। ਸਫਾਈ ਆਪਾਂ ਹਲੇ ਬਾਅਦ ਚ ਹੀ ਕਰਾਂਗੇ ਜਦੋਂ ਸਾਰਾ ਹੋ ਗਿਆ। ਇੱਧਰ ਸਾਰਾ ਸਮਾਨ ਵਗੈਰਾ ਕੱਢਿਆ ਪਿਆ ਬਾਹਰ। ਛੱਤ ਦੇ ਆ ਗਏ ਆਪਾਂ ਉੱਪਰ। ਆਪਾਂ ਫਰਸ਼ ਵੀ ਉੱਪਰ ਜੀ ਟਾਈਲ ਹੀ ਲਗਵਾ ਲਈ ਸੀਗੀ ਜਦੋਂ ਬਣਾਇਆ ਸੀ ਘਰ। ਇਹ ਬਹੁਤ ਵਧੀਆ ਰਹਿੰਦੀ ਹੈ ਵੈਸੇ। ਇੱਧਰ ਫਿਰਦੇ ਆ ਬੱਚੇ ਖੇਡਦੇ, ਛੁੱਟੀਆਂ ਇਹਨਾਂ ਦੀਆਂ ਗਈਆਂ ਬਾਅਦ। ਤਾਜ, ਹੈਲੋ ਹੈਲੋ। ਇਹ ਜੀ ਆਪਣੇ ਕੋਠੇ ਤੋਂ ਸਾਰੀ ਲੁੱਕ।
ਉੱਪਰੋਂ ਦਿਖਾਉਣੀ ਆ ਮੈਂ ਆਪਣਾ ਵਿਹੜਾ ਕਿਵੇਂ ਲੱਗਦਾ। ਮੂਹਰੇ ਸਮਾਨ ਪਿਆ ਵਾ, ਸਹੀ ਨਹੀਂ ਆ ਰਹੀ। ਇੱਧਰ ਆਪਾਂ ਕਿਚਨ ਰੈਡੀ ਕਰਵਾਈ ਹੈ, ਮੈਂ ਤੁਹਾਨੂੰ ਉਹ ਵੀ ਦਿਖਾਉਣੀ ਆ। ਕਿਚਨ ਸਾਰੀ ਬਣੀ ਹੋਈ
ਆਹ ਕਿਆ ਕਰਾਉਣਾ
ਹੈ,
ਇਹ ਖਾਣਾ ਨਹੀਂ।
ਦਿਖਾਉਣੀ ਹੈ ਮੈਂ ਤੁਹਾਨੂੰ ਕਿਚਨ। ਆ ਜੀ ਇੱਧਰ ਕਿਚਨ ਹੋਈ ਰੈਡੀ, ਹਜੇ ਸਮਾਨ ਨਹੀਂ ਰੱਖਿਆ। ਇਹ ਥੋੜੀ ਕੱਲ ਗਿੱਲੀ ਸੀਗੀ, ਅਸੀਂ ਕਿਹਾ ਚਲੋ ਕਿਉਂਕਿ ਹਲੇ ਪਲੰਬਰ ਵਗੈਰਾ ਨਹੀਂ ਆਇਆ। ਬਾਹਰੋਂ ਫੜ ਕੇ ਦਿਖਾਉਣੀ ਆ, ਹਲੇ ਸਮਾਨ ਵਗੈਰਾ ਰੱਖਿਆ ਨਹੀਂ ਹੈਗਾ। ਤੁਹਾਨੂੰ ਦੱਸਿਓ ਸਾਡੀ ਕਿਚਨ ਕਿਵੇਂ ਲੱਗੀ ਬਣੀ ਹੋਈ, ਰੈਡੀ ਹੋਈ ਹੋਈ, ਤੇ ਪੱਥਰ ਕਿਵੇਂ ਲੱਗਿਆ। ਪੱਥਰ ਬਹੁਤ ਵਧੀਆ ਲੱਗਿਆ ਹੋਇਆ ਇੱਥੇ। ਹਾਂਜੀ ਲਾ ਲਓ ਬੇਟਾ, ਕੈਪ ਨਾ ਲਾਇਓ ਪਰ ਕੈਪ ਲੈ ਲਓ। ਲਾਈਟ ਜਗਾ ਕੇ ਦਿਖਾਉਣੀ ਆ। ਸੈਲਫ ਦਾ ਕਲਰ, ਨੀਚੇ ਟਾਇਲ। ਤੁਹਾਨੂੰ ਕਿਵੇਂ ਲੱਗੀ ਸਾਡੀ ਕਿਚਨ ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਨੂੰ ਤਾਂ ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਨਾਲ ਹੀ ਖੁਸ਼ੀ ਮਿਲਦੀ ਹੈ ਘਰੇ, ਭਾਵੇਂ ਆਪਾਂ ਛੋਟਾ ਜਿਹਾ ਕੰਮ ਕਿਉਂ ਨਾ ਕਰੀਏ। ਚਲੋ ਕਈ ਲੋਕਾਂ ਦੇ ਵੱਡੀਆਂ ਕੋਠੀਆਂ ਹੋਣਗੀਆਂ, ਉਹਨਾਂ ਨੂੰ ਬਹੁਤ ਚਾਅ, ਪਰਮਾਤਮਾ ਸਾਰਿਆਂ ਨੂੰ ਦੇਵੇ, ਪਰ ਸਾਡੇ ਵਰਗੇ ਜਿਹੜੇ ਮਿਡਲ ਫੈਮਿਲੀ ਚੋਂ ਆ ਨਾ, ਆਪਾਂ ਤਾਂ ਭਾਵੇਂ ਛੋਟਾ ਜਿਹਾ ਕੰਮ ਕਰਵਾਈਏ ਉਹਦਾ ਹੀ ਚਾਅ ਹੁੰਦਾ ਵੀ ਅਸੀਂ ਆਹ ਕਰਵਾਉਣ ਲੱਗੇ ਹਾਂ। ਤੇ ਬਹੁਤ ਖੁਸ਼ੀ ਆ ਵੀ ਜਿਹੜੇ ਆਪਣੇ ਸੁਪਨਿਆਂ ਦਾ ਘਰ ਹੁੰਦਾ ਹੈ ਨਾ, ਉਹਨੂੰ ਆਪਾਂ ਸਜਾਉਂਦੇ ਆ ਹੈ ਨਾ, ਤੇ ਵਧੀਆ ਲੱਗਦਾ। ਚਾਅ ਚਾਅ ਹੀ ਆ, ਚਾਅ ਚਾਅ 'ਚ ਹੀ ਆਪਾਂ ਭੱਜੇ ਫਿਰਦੇ ਆ ਵੀ ਅਸੀਂ ਆਹ ਕਰਾਉਣ ਲੱਗੇ ਹਾਂ, ਆਹ ਕਰਾਉਣ ਲੱਗੇ ਹਾਂ। ਇੱਧਰ ਹੋਇਓ ਮਾੜਾ ਜਿਹਾ, ਬਹਿ ਲੈਣ ਦਿਓ। ਹਾਂਜੀ ਲਓ।
ਲੈ ਮੈਂ ਜੇ ਨਵਾਂ ਤੇ ਬਾਈ ਦਾ ਚੀਟਰ ਆਇਆ। ਲੈ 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 ਲੈ।
ਹੋਰ ਸਾਰੇ ਕਿਵੇਂ ਹੋ ਤੇ ਸਾਰਿਆਂ ਦੀਆਂ ਛੁੱਟੀਆਂ ਕਿਵੇਂ ਲੰਘ ਰਹੀਆਂ? ਤੇ ਆਪਾਂ ਮਿਸਤਰੀ ਲਾ ਲੈਂਦੇ ਹਾਂ ਨਾ, ਫਿਰ ਤਾਂ ਆਪਣਾ ਸਾਰਾ ਬੁੜੀਆਂ ਦਾ ਸਾਰਾ ਦਿਨ ਚਾਹ ਪਾਣੀ 'ਚ ਹੀ ਲੰਘ ਜਾਂਦਾ। ਹੁਣ ਜਿਵੇਂ ਤੁਹਾਨੂੰ ਪਤਾ ਹੀ ਆ, ਦੱਸਿਆ ਹੋਇਆ ਮੇਰਾ ਨਾ ਪਹਿਲਾਂ ਵਾਲੇ ਵਲੋਗਾਂ 'ਚ ਵੀ ਰੰਗ ਵਾਲੇ ਵੀ ਲੱਗੇ ਹੋਏ ਆ, ਫਿਰ ਇੱਧਰ ਪੱਥਰ ਵਾਲੇ, ਕਦੇ ਪਲੰਬਰ ਵਾਲੇ ਆ ਗਏ ਹੈ ਨਾ, ਚਾਹ ਧਰ ਲਓ, ਚਾਹ ਬਣਾ ਲਓ। ਛੁੱਟੀਆਂ ਹੋਈਆਂ ਸੀ, ਮੈਨੂੰ ਤਾਂ ਐਂ ਸੀ ਵੀ ਚਲੋ ਥੋੜ੍ਹਾ ਰੈਸਟ ਮਿਲ ਜਾਂਦੀ ਆ, ਪਰ ਸਾਰੀਆਂ ਛੁੱਟੀਆਂ ਜਿਹੜੀਆਂ ਕੰਮ 'ਚ ਹੀ ਲੰਘ ਗਈਆਂ। ਸਾਰਾ ਦਿਨ ਸੁਬਾਹ ਤੋਂ ਲੱਗ ਕੇ ਸ਼ਾਮ ਤੱਕ, ਸਵੇਰ ਦੀਆਂ ਖਾ ਲਓ, ਸ਼ਾਮ ਦੀਆਂ ਪਕਾ ਲਓ, ਨਾਲ ਦੀ ਨਾਲ ਹੀ ਹੈ ਨਾ, ਚੁੱਲ੍ਹਾ ਠੰਡਾ ਨਹੀਂ ਹੁੰਦਾ, ਅੱਗ ਸਾਰਾ ਦਿਨ ਚੁੱਲ੍ਹੇ 'ਚ ਮੱਚੀ ਜਾਂਦੀ ਆ। ਇੱਕ ਕੱਲ੍ਹ ਤਾਂਸ ਦੇ ਲਗਵਾਇਆ ਟੀਕਾ 5 ਸਾਲ ਵਾਲਾ, ਅਤੇ ਉਹਦੇ ਨਾਲ ਉਹਨੂੰ ਥੋੜ੍ਹਾ ਹੋਇਆ ਹੋਇਆ ਸੀ ਬੁਖਾਰ, ਉਹਦਾ ਕਰਕੇ ਵੀ ਥੋੜ੍ਹਾ ਨਾ ਸਾਰਾ ਐਂ ਅੱਜ ਦਾ ਜਿਹੜਾ ਸ਼ਡਿਊਲ ਸੀ ਸਾਰਾ ਹੀ ਲੇਟ ਹੀ ਹੋਈ ਗਿਆ। ਅਤੇ ਲੱਗਿਆ ਤਾਂ ਉਹਦੇ ਮੋਢੇ 'ਚ ਸੀ, ਪਰ ਥੋੜ੍ਹਾ ਹੀ ਉਹਦੇ ਨਾਲ ਬੁਖਾਰ ਹੋ ਗਿਆ, ਇੱਕ ਉਹਦਾ ਮੋਢਾ ਦੁਖੀ ਗਿਆ ਰਾਤ, ਸਾਰੀ ਰਾਤ ਹੀ ਕਹੀ ਗਿਆ ਵੀ ਮੇਰਾ ਮੋਢਾ ਦੁਖਦਾ ਵਾ। ਹੁਣ ਤਾਂ ਵੈਸੇ ਠੀਕ ਆ, ਖੇਡੀ ਜਾਂਦਾ ਵਾ। ਜਿਹੜੇ ਆਪਾਂ ਵੈਕਸੀਨੇਸ਼ਨ ਕਰਵਾਉਂਦੇ ਆ, ਵੈਸੇ ਹੁੰਦੀ ਤਾਂ ਇਹ ਜ਼ਰੂਰੀ ਆ, ਪਰ ਹਨਾ ਇਹ ਨਿਆਣੇ ਨੂੰ ਬਹੁਤ ਤਕਲੀਫ ਹੁੰਦੀ ਆ। ਛੋਟੇ ਹੁੰਦਿਆਂ ਨੇ ਜਿਵੇਂ ਆਪਾਂ ਲਵਾਉਂਦੇ ਹਾਂ, ਮੈਨੂੰ ਲੱਗਦਾ 1.5 ਮਹੀਨੇ 3 ਤੇ ਹਨਾ, ਉਹਨਾਂ ਨਾਲ ਤਾਂ ਬਹੁਤ ਬੁਖਾਰ ਹੁੰਦਾ ਸੀ, ਪਰ ਹੁਣ ਤਾਂ ਇਹ ਠੀਕ ਆ। ਪਰ ਇਹ ਜ਼ਰੂਰੀ ਵੀ ਆ ਵੈਕਸੀਨੇਸ਼ਨ ਲਗਵਾਉਣੀ ਆ ਜਿਹੜੀ ਬੱਚੇ ਦੀ, ਲਗਾਉਣੀ ਵੀ ਚਾਹੀਦੀ ਆ ਆਪਾਂ ਨੂੰ। ਕਈ ਜਿਵੇਂ ਪੇਨਲੈਸ ਲਗਵਾ ਲੈਂਦੇ ਆ ਹਨਾ ਇੰਜੈਕਸ਼ਨ, ਪ੍ਰਾਈਵੇਟ ਡਿਸਪੈਂਸਰੀਆਂ 'ਚ ਮੈਂ ਸੁਣਿਆ ਵੀ ਪੇਨਲੈਸ ਹੁੰਦੀ ਆ, ਵੀ ਇਹਦੇ ਨਾਲ ਨਾ ਤਾਂ ਪੇਨ ਹੁੰਦੀ ਆ ਬੱਚੇ ਨੂੰ ਤੇ ਨਾ ਫੀਵਰ ਵਗੈਰਾ ਹੁੰਦਾ ਵਾ। ਪਰ ਅਸੀਂ ਤਾਂ ਸਾਰੀਆਂ ਇੱਥੋਂ, ਸਾਡੇ ਪਿੰਡ ਬਹੁਤ ਵਧੀਆ ਹੋਸਪਿਟਲ ਆ ਅਟਾਰੀ, ਤੇ ਉੱਥੇ ਹੀ ਲਗਵਾਏ ਆ ਸਾਰੇ ਬੱਚਿਆਂ ਦੇ ਜਿਹੜੇ ਇੰਜੈਕਸ਼ਨ ਦੋਨਾਂ ਨੇ ਮੇਰਿਆਂ ਦੇ। ਆਪ ਵੀ ਮੈਂ ਇੱਥੋਂ ਹੀ ਡਿਊਰਿੰਗ ਪ੍ਰੈਗਨੈਂਸੀ ਇੱਥੇ ਹੀ ਮੈਡੀਸਨ ਖਾਂਦੇ ਰਹੇ ਆ, ਐਂ ਨਹੀਂ ਕੋਈ ਵੀ ਆਪਾਂ ਬਾਹਰੋਂ ਨਹੀਂ ਦਵਾਈ ਲਈ ਹੈਗੀ। ਇੱਥੇ ਬਹੁਤ ਵਧੀਆ ਸਾਡੇ ਪਿੰਡ ਕੇਅਰ ਕਰਦੇ ਆ। ਤੇ ਵੈਸੇ ਮੈਡੀਸਨ ਤਾਂ ਉਹੀ ਹੁੰਦੀ ਆ, ਆਪਾਂ ਨੂੰ ਮੈਨੂੰ ਲੱਗਦਾ ਵੀ ਵਹਿਮ ਹੀ ਹੁੰਦਾ ਹਨਾ ਵੀ ਖਨੀ ਉੱਥੇ ਆਪਾਂ ਜਗਰਾਉਂ ਜਾਂ ਜਿਹੜਾ ਵੀ ਆਪਾਂ ਨੂੰ ਸ਼ਹਿਰ ਪੈਂਦਾ ਵੀ ਉੱਥੇ ਖਨੀ ਬਾਹਲੀ ਵਧੀਆ ਜਾਂ ਕਿਵੇਂ ਵੀ ਨਹੀਂ, ਵੀ ਇਹ ਵੀ ਹੁਣ ਗੌਰਮੈਂਟ ਵੱਲੋਂ ਹਨਾ ਮਨਜ਼ੂਰ ਸ਼ੁਦਾ ਹੀ ਹੁੰਦੀ ਆ, ਫੇਰ ਹੀ ਆਪਾਂ ਲਗਾਉਂਦੇ ਆ। ਤੇ ਪਰ ਅਸੀਂ ਤਾਂ ਇੱਥੋਂ ਹੀ ਲਗਵਾ ਲਈ, ਇਸ ਕਾ ਕੋਈ ਗੱਲ ਨਹੀਂ। ਵੀ ਆਪਾਂ ਜਦੋਂ ਆਪਣੇ ਲੱਗੀਆਂ ਮੈਨੂੰ ਲੱਗਦਾ ਵੈਕਸੀਨੇਸ਼ਨ, ਆਪਾਂ ਉਦੋਂ ਆਪਣੇ ਵਾਰੀ ਕਿਹੜੇ ਇੰਨਾ ਸਿਸਟਮ ਸੀਗਾ, ਹੁਣ ਹੀ ਥੋੜ੍ਹਾ ਜਿਹਾ ਬਾਹਲਾ ਹੋ ਗਿਆ ਆਪਾਂ ਨੂੰ ਵੀ ਆਪਾਂ ਆਪਦੇ ਬੱਚਿਆਂ ਨੂੰ ਸੋਹਲ ਜਿਹਾ ਰੱਖਣ ਲੱਗ ਗਏ ਤੇ ਵੀ ਇਹਨਾਂ ਨੂੰ ਪੇਨ ਨਾ ਹੋਵੇ ਬਸ। ਪਰ ਨਹੀਂ, ਨਿਆਣਿਆਂ ਨੂੰ ਥੋੜ੍ਹਾ ਹਨਾ ਸਖਤੀ ਰੱਖਣਾ ਚਾਹੀਦਾ ਵਾ। ਤੇ ਅੱਜ ਦੀ ਵੈਸੇ ਬਲੌਗ 'ਚ ਮੇਰੀ ਆਵਾਜ਼ ਬਹੁਤ ਘੱਟ ਆਊ। ਇਹਦੀ ਫੋਨ ਦੀ ਹਾਲੇ ਤੱਕ ਅਸੈਸਰੀ ਨਹੀਂ ਮੈਂ ਲੈ ਕੇ ਆਂਦੀ। ਮੈਂ ਤੁਹਾਨੂੰ ਦੱਸਿਆ ਸੀ ਨਾ ਮੈਂ ਫੋਨ ਚੇਂਜ ਕਰ ਲਿਆ, ਤੇ ਉਹ ਦੂਜੇ ਫੋਨ 'ਚ ਨਹੀਂ ਮੈਂ ਬਣਾਈ ਨਹੀਂ ਵੀਡੀਓ, ਬੰਦ ਹੀ ਹੋ ਗਿਆ ਉਹਦਾ ਚਾਰਜਿੰਗ ਵੀ ਨਹੀਂ ਮੈਨੂੰ ਲੱਭਿਆ। ਤੇ ਹੁਣ ਮੈਂ ਆਹ ਫੋਨ 'ਚ ਹੀ ਬਣਾਇਆ ਕਰੂੰਗੀ ਵੀਡੀਓ। ਜਦੀ ਲੈ ਆਉਣੀ ਆ ਵੈਸੇ ਮੈਂ ਮਾਈਕ ਵਗੈਰਾ, ਫਿਰ ਆਪਾਂ ਵੀਡੀਓ ਇੱਥੇ ਪ੍ਰੋਪਰ ਵੇ ਨਾਲ ਬਣਿਆ ਕਰਨਗੀਆਂ। ਜਿੰਨਾ ਚਾਅ ਸੀ ਫੋਨ ਦਾ ਹਨਾ, ਉਹ ਅਸੈਸਰੀ ਵਗੈਰਾ ਮਿਲੀ ਨਹੀਂ ਹਾਲੇ ਤੱਕ। ਤੇ ਮੈਂ ਅੱਜ ਮੈਨੂੰ ਲੱਗਦਾ ਮੈਂ ਫਸਟ ਵੀਡੀਓ ਬਣਾਉਣ ਲੱਗੀ ਹਾਂ ਉੱਤੇ ਆਈਫੋਨ 'ਤੇ। ਪਹਿਲਾਂ ਮੈਂ ਦੂਜੀ ਆਪਦੇ ਵੀਵੋ ਵਾਲੇ 'ਤੇ ਬਣਾਉਂਦੀ ਰਹੀ ਸੀਗੀ। ਮੈਨੂੰ ਤਾਂ ਵੈਸੇ ਹੁਣ ਉਹਦਾ ਥੋੜ੍ਹਾ ਜਿਵੇਂ ਆਪਾਂ ਕਹਿ ਦਿੰਦੇ ਆਪਾਂ ਨੂੰ ਹਰ ਚੀਜ਼ ਦਾ ਹਿਸਾਬ ਜਿਹਾ ਆ ਜਾਂਦਾ, ਉਹਦਾ ਹੀ ਮੈਨੂੰ ਹਿਸਾਬ ਜਿਹਾ ਆਇਆ ਹੋਇਆ, ਪਰ ਇਹ 'ਤੇ ਬਸ ਕੋਈ ਨਾ ਹੌਲੀ ਹੌਲੀ ਸਿੱਖ ਲੂੰ। ਹੁਣ ਇਹ 'ਤੇ ਬਣਾਇਆ ਕਰੂੰਗੀ ਵੀਡੀਓ। ਆਵਾਜ਼ ਮੈਨੂੰ ਲੱਗਦਾ ਬਹੁਤ ਘੱਟ ਆਊਗੀ ਅੱਜ, ਮਾਈਕ ਨਾਲ ਫਰਕ ਤਾਂ ਵੈਸੇ ਪੈਂਦਾ ਵਾ। ਇਹਦੀ ਅਸੈਸਰੀ ਮੰਗਾਉਣੀ ਆ, ਟਾਈਮ ਨਹੀਂ ਲੱਗਿਆ। ਰੋਜ਼ ਜਾਂਦੇ ਤਾਂ ਹੈਗੇ ਆ ਸ਼ਹਿਰ, ਪਰ ਹੋਰ ਕੰਮ, ਆਹ ਚੀਜ਼ ਲਿਆਓ, ਆਹ ਚੀਜ਼ ਲਿਆਓ, ਸਾਰਾ ਦਿਨ। ਤੇ ਚਲੋ ਜੀ, ਅੱਜ ਦੇ ਬਲੌਗ ਦਾ ਆਪਾਂ ਇੱਥੇ ਹੀ ਕਰਦੇ ਐਂਡ। ਹੁਣ ਇਹਨਾਂ ਨੂੰ ਦੇਣੀ ਆਪਾਂ ਰੋਟੀ। ਕਿੰਨੇ ਵੱਜ ਗਏ ਮਨ? ਹੈ
ਡੇਢ ਤੋਂ ਉੱਪਰ ਹੋ ਗਿਆ, 10 ਮਿੰਟ ਹੋ ਗਏ।
10 ਕੁ ਮਿੰਟ ਉੱਤੇ। ਕਬ ਖਾਣੀ ਭਈਆ?
ਲਗਾ ਕਰ ਖਾਏਗਾ ਸਾਰੀ।
ਹਾਂਜੀ, ਆ ਜਿੰਨਾ ਤੋਂ ਆਪਾਂ ਟਾਈਲ ਲਗਾਈ ਆ ਨਾ, ਇਹ ਬਹੁਤ ਵਧੀਆ ਕੰਮ ਕਰਦੇ। ਅਸੀਂ ਪਹਿਲਾਂ ਵੀ ਇਹਨਾਂ ਤੇ ਕਰਵਾਈ ਸੀ 2 ਸਾਲ ਪਹਿਲਾਂ। ਆਪਣੇ ਏਰੀਏ 'ਚ ਜਿੰਨੇ ਵੀ ਆ ਨੇੜੇ ਤੇੜੇ ਦੇ ਹਨਾ, ਮੁਕੇਸ਼ ਆ ਇਹਨਾਂ ਦਾ ਨਾਮ, ਸਾਰਾ ਮਤਲਬ ਕਿ ਕੋਠੀਆਂ ਦਾ ਕੰਮ ਸਾਰਾ ਕੰਮ ਕਰਦੇ ਆ ਇਹ, ਤੇ ਰੇਟ ਵੀ ਇਹਨਾਂ ਦਾ ਬਹੁਤ ਸਹੀ ਆ। ਤੇ ਜਿਹੜੀ ਕਿਚਨ ਤੁਹਾਨੂੰ ਦਿਖਾਈ ਹੈ, ਦੇਖਿਆ ਕਿੰਨੀ ਸੋਹਣੀ ਰੈਡੀ ਕੀਤੀ ਆ। ਤੇ ਜਦੋਂ ਵਿਹੜਾ ਵੀ ਸਾਰਾ ਰੈਡੀ ਹੋ ਗਿਆ, ਆਪਾਂ ਤੁਹਾਨੂੰ ਦਿਖਾਵਾਂਗੇ। ਬਹੁਤ ਵਧੀਆ ਕੰਮ ਕਰਦੇ ਆ, ਵਧੀਆ ਤਰੀਕੇ ਨਾਲ, ਐਂ ਕਾਹਲੀ ਨਹੀਂ ਕਰਦੇ ਹੈਗੇ। ਜੇ ਤੁਸੀਂ ਵੀ ਕਰਵਾਉਣਾ ਚਾਹੁੰਦੇ ਆ ਤਾਂ ਆਪਣੇ ਏਰੀਏ ਦੇ ਆ ਇਹ, ਇਹਨਾਂ ਨਾਲ ਤੁਸੀਂ ਜ਼ਰੂਰ ਹੈ ਜਗਰਾਉਂ ਰਹਿੰਦੇ ਆ, ਤੇ ਆਪਾਂ ਤੁਹਾਨੂੰ ਇਹਨਾਂ ਦਾ ਕੰਟੈਕਟ ਨੰਬਰ ਸੈਂਡ ਕਰ ਦਾਂਗੇ ਜਾਂ ਇਹਨਾਂ ਦਾ ਐਡਰੈਸ ਸੈਂਡ ਕਰ ਦਾਂਗੇ, ਜਿਨ੍ਹਾਂ ਨੇ ਆਪਣੀਆਂ ਕੋਠੀਆਂ 'ਚ ਕੰਮ ਕਰਵਾਉਣਾ ਵਾ ਤੇ ਜ਼ਰੂਰ ਹਨਾ।
ਜਗਰਾਉਂ ਰਹਿੰਦੇ ਆ।
ਪਰ ਮੈਂ ਤਾਂ ਤੁਹਾਨੂੰ ਕਹਿੰਦੀ ਆ, ਜਿਵੇਂ ਆਪਣੇ ਇਹ ਹੁਣ ਇਹਨਾਂ ਨੂੰ ਪੈਸਾ ਬਹੁਤ ਬਣਦਾ ਪੱਥਰ ਲਾਉਣ ਦੇ ਵਿੱਚ। ਆਪਣੇ ਜਿਹੜੇ ਪੰਜਾਬੀ ਮੁੰਡੇ ਆ, ਜਿਹੜੇ ਆਪਾਂ ਕਹਿ ਦਿੰਦੇ ਵੀ ਕੰਮ ਨਹੀਂ ਹੈਗਾ ਇੱਧਰ ਹਨਾ, ਤੇ ਉਹ ਵੀ ਇੱਧਰ ਕੰਮ ਸਿੱਖ ਕੇ ਹਨਾ, ਹੁਣ ਇਹ ਕਿੰਨੇ ਪੈਸੇ ਲੈਂਦੇ ਆ ਤੇ ਅਗਲੇ ਦਾ ਕੰਮ ਖਰਾਬ ਨਹੀਂ।
ਇਹ ਲੱਤ ਮਾਰ। ਕੰਮ ਖਰਾਬ ਕਰਾਓ, ਕੰਮ ਖਰਾਬ ਕਰਾਓ। ਤੁਹਾਡੇ ਢਿੱਡ ਤੇ ਲੱਤ ਮਾਰਨ ਨੂੰ ਫਿਰਦੀ।
ਆਪਣੇ ਮੁੰਡੇ ਨਹੀਂ ਨਹੀਂ, ਆਪਣੇ ਮੁੰਡੇ ਇੱਧਰ ਕਰ ਸਕਦੇ ਆ ਕੰਮ ਇਹ ਸਿੱਖ ਕੇ। ਹੁਣ ਇਹ ਮੈਨੂੰ ਲੱਗਦਾ ਵੀ 2000 ਦਿਹਾੜੀ ਪਾਉਂਦੇ ਹੋਣਗੇ, ਤੇ ਜੇ ਉਹ ਸਿੱਖ ਲੈਣ ਕੀ ਮਾੜਾ? ਕੋਈ ਮਾੜਾ ਨਹੀਂ ਕੰਮ ਹਨਾ, ਕੰਮ ਸਿੱਖ ਕੇ ਇੱਧਰ ਆਪਣੇ ਕੋਠੀਆਂ 'ਚ।
ਕੰਮ ਤਾਂ ਕੋਈ ਨਹੀਂ ਮਾੜਾ ਹੁੰਦਾ, ਥੋੜਾ ਸ਼ਰਮ ਮਾੜਾ ਹੋਇਆ।
ਹੁਣ ਮੈਨੂੰ ਲੱਗਦਾ ਨਹੀਂ ਵੀ ਆਪਣੇ ਪੰਜਾਬੀ ਮੁੰਡਾ ਹੁਣ ਵੀ ਆਹ ਲਾਉਂਦੇ ਹੋਣੇ ਆ ਪੱਥਰ। ਆਪਾਂ ਕਹਿੰਦੇ ਨੇ ਲੈ ਅਸੀਂ ਪੱਥਰ ਲਾਵਾਂਗੇ, ਪਰ ਇਹ ਚੀਜ਼ ਸਿੱਖਣੀ ਚਾਹੀਦੀ ਆਪਾਂ ਨੂੰ।
ਸਾਰੇ ਅੰਦਰ ਉਹ ਰਾਜੂ, ਉਹ ਖੀਚ ਲੈ ਅੰਦਰ, आपको आप काटेंगे, आपको शाम को काटेंगे,
ਤੇ ਚਲੋ ਜੀ, ਅੱਜ ਦੇ ਬਲੌਗ ਦਾ ਆਪਾਂ ਇੱਥੇ ਹੀ ਕਰਦੇ ਆਂ ਐਂਡ। 2 ਵੱਜਣ ਵਾਲੇ ਆ, ਇਹਨਾਂ ਨੂੰ ਦੇਣੀ ਆ ਰੋਟੀ ਤੇ ਦੂਜੇ ਰੰਗ ਵਾਲੇ ਨੂੰ ਦੇਣੀ ਆਪਾਂ ਚਾਹ।
शाम को काटेंगे।
ਤੇ ਤੁਹਾਨੂੰ ਸਾਡਾ ਅੱਜ ਦਾ ਬਲੌਗ ਕਿਵੇਂ ਲੱਗਿਆ, ਲਾਈਕ ਕਰਿਓ, ਕਮੈਂਟ ਕਰਿਓ, ਤੇ ਜਿਨ੍ਹਾਂ ਨੇ ਹਜੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਕਰਿਓ।
आप ही।
ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।